ਟਰੈਕਟਰ ਕਹੇ ਦੀ ਜਾਨ ਨਹੀਂ ਲੈਂਦਾ ਜਾਣ ਤਾਂ ਸਰਕਾਰ ਦੇ ਬੈਰੀਕੇਟ ਲੈਣਗੇ ਦੇਖੋ ਟਰੈਕਟਰ ਕਿਉਂ ਟਕਰਾਨਗੇ ਜੇ ਸਰਕਾਰ ਨਾ ਟਕਰਾਊਗੀ ਤੇ ਇਹ ਤਾਂ ਦੇਖੋ ਸਰਕਾਰ ਕਰਨੀ ਨਾ ਦੇਵੇ ਅੰਦੋਲਨ ਸਰਕਾਰ ਮੰਗਾ ਮੰਨ ਲਵੇ ਕੰਮ ਨਿਭੜ ਜੇ ਵੀ ਅਸੀਂ ਉਹਨਾਂ ਨੂੰ ਇੱਕ ਇੱਕ ਗੱਲ ਬੜੇ ਪਿਆਰ ਨਾਲ ਅਮ ਪ੍ਰਮਣ ਢੰਗ ਨਾਲ ਚੰਗੇ ਮਾਹੌਲ ਦੇ ਵਿੱਚ ਦੱਸਾਂਗੇ ਵੀ ਸਾਡੀਆਂ ਆ ਦੇਸ਼ ਦੇ ਕਿਸਾਨ ਮਜ਼ਦੂਰੀਆਂ ਸਮੱਸਿਆ ਮੰਨਣਾ ਨਹੀਂ ਮੰਨਣਾ ਉਹਨਾਂ ਦੀ ਮਰਜ਼ੀ ਦਿੱਲੀ ਕੁਸ ਤੋਂ ਪਹਿਲਾਂ ਸਰਬੰਸ ਸਿੰਘ ਪੰਦੇਰ ਆਪਣੇ ਸਾਥੀਆਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੇ ਤੇ ਉਹਨਾਂ ਦੇ ਵੱਲੋਂ ਅਰਦਾਸ ਕੀਤੀ ਗਈ ਇਸ ਮੌਕੇ ਉਹਨਾਂ ਨੇ ਮੀਡੀਆ ਦੇ ਨਾਲ ਗਲਬਤ ਕਰਦਿਆਂ ਕਿਹਾ ਕਿ ਹੁਣ ਉਹਨਾਂ ਦੇ ਟਰੈਕਟਰ ਕਿਸੇ ਦੀ ਵੀ ਜਾਨ ਨਹੀਂ ਲੈਂਦੇ ਸਗੋਂ ਸਰਕਾਰ ਦੇ ਲਾਏ ਹੋਏ ਬੈਰੀਗੇਡ ਲੋਕਾਂ ਦੀ ਜਾਨ ਲੈਣਗੇ ਉਨੇ ਕਿਹਾ ਕਿ ਜੇਕਰ ਇਸ ਸਿਸੇ ਨੂੰ ਵੀ ਕੋਈ ਜਾਨੀ ਨੁਕਸਾਨ ਹੁੰਦਾ ਜਾਂ ਫਿਰ ਜਦੋਂ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰਸਤੇ ਦੇ ਵਿੱਚ ਰੋਕਿਆ ਗਿਆ ਇਸ ਦੌਰਾਨ ਕੋਈ ਘਟਨਾ ਵਾਪਰਦੀ ਆ ਤਾਂ ਇਸ ਦੇ ਲਈ ਸਿੱਧੇ ਤੌਰ ਦੇ ਉਤੇ ਕੇਂਦਰ ਸਰਕਾਰ ਜ਼ਿੰਮੇਵਾਰ ਹੋਵੇਗੀ। ਟਰੈਕਟਰ ਕਹੇ ਦੀ ਜਾਨ ਨਹੀਂ ਲੈਂਦਾ। ਜਾਨਤਾ ਸਰਕਾਰ ਦੇ ਬੈਰੀਕੇਟ ਲੈਣਗੇ ਪਰ ਗਾਦੇ ਅਸੀਂ ਅਸੀਂ ਅਤਰੂ ਗੈ ਅਸੀਂ ਨਹੀਂ ਅਸੀਂ ਤਾਂ ਪੀਸਫੁਲੀ ਪਿਛਲੀ ਵਾਰੀ ਪੀਸਫੁਲੀ ਕੇ ਹੁਣ ਵੀ ਟ੍ਰੈਕਟਰ ਤਾਂ ਅਸੀਂ ਡੀਸੀ ਦਫਤਰਾਂ ਗਾੜੀ ਲਿਉਣੇ ਆ ਹਰਥਾਂ ਟ੍ਰੈਕਟਰ ਕੱਢਦੇ ਆ ਅਪਡੇਟ ਉਹ ਵੀ ਟ੍ਰੈਕਟਰ ਲੈ ਕੇ ਜਾਓਗੇ ਨਾ ਦੇਖੋ ਜਾਇਆ ਜਾਇਆ ਹੀ ਟ੍ਰੈਕਟਰ ਟਾਲੀਆਂ ਦੇ ਜਾਣਾ ਉਹ ਤਾਂ ਜਾਇਆ ਨਹੀਂ ਜਾਣਾ ਕਰਾਂਗੇ ਮੁਸ਼ਕਲ ਹੋਏਗੀ ਦੇਖੋ ਟ੍ਰੈਕਟਰ ਕਿਉਂ ਟਕਰਾਨਗੇ ਜੇ ਸਰਕਾਰ ਨਾ ਟਕਰਾਊਗੀ ਤੇ ਕਿਉਂ ਟਕਰਾਨਗੇ ਸਿੱਧਾ ਆਪਣੇ ਵੱਲੋਂ ਪੀਸਫੁਲੀ ਅਮਪੁਰਾਮਣ ਤਰੀਕੇ ਨਾਲ ਆਪ ਦਾ ਖਾਬ ਜਿਹੜੀ ਜਗ੍ਹਾ ਵਾ ਉਹ ਇੱਕ ਪੁਲ ਹੈ ਇਹ ਕੋਈ ਖਾਲੀ ਜਗ੍ਹਾ ਨਹੀਂ ਹੈ ਅਗਰ ਪੁਲ ਤੋਂ ਵੀ ਕੋਈ ਚੱਲੇ ਡਿੱਗਦਾ ਤਾਂ ਵੀ ਨੁਕਸਾਨ ਤੇ ਹੈ ਠੀਕ ਹੈ ਇਹ ਤਾਂ ਇਹ ਤਾਂ ਦੇਖੋ ਸਰਕਾਰ ਕਰਨੀ ਨਾ ਦੇਵੇ ਅੰਦੋਲਨ ਸਰਕਾਰ ਮੰਗਾ ਮੰਨ ਲਵੇ ਕੰਮ ਨਿਭੜ ਜਾਵੇ ਜੇ ਨਹੀਂ ਮੰਦੀ ਤਾਂ ਫਿਰ ਉਹਦੇ ਤੇ ਦੇਖੋ ਇਹ ਅੱਜ ਨਹੀਂ ਨਾ ਕਹਿ ਸਕਦੇ ਅੱਜ ਨਹੀਂ ਨਾ ਕਹਿ ਸਕਦੇ ਉਹ ਜ਼ਬਰਦਸਤੀ ਆਪਣੀਆਂ ਗੱਲਾਂ ਸਾਡੇ ਮੂੰਹ 'ਚ ਇਹ ਤਾਂ 12 ਦੀ ਮੀਟਿੰਗ ਤੋਂ ਬਾਅਦ ਪਤਾ ਲੱਗੂ ਕੀ ਲੱਗਦਾ ਤੁਹਾਨੂੰ ਕੱਲ੍ਹ ਦੇ ਇੱਕ ਮੀਟਿੰਗ ਰਹਿ ਗਈ ਹੈ ਕੀ ਰਵਈਆ ਕੀ ਲੱਗਦਾ ਦੇਖੋ ਸਰਕਾਰ ਅਸੀਂ ਆਪਣੇ ਵੱਲੋਂ ਪੋਜ਼ਿਟਿਵ ਐ ਸਾਡਾ ਕੰਮ ਹੈ ਜਦੋਂ ਸਰਕਾਰ ਗੱਲਬਾਤ ਲਈ ਸੱਦੂਗੀ ਅਸੀਂ ਉਹਨਾਂ ਨੂੰ ਇੱਕ ਇੱਕ ਗੱਲ ਬੜੇ ਪਿਆਰ ਨਾਲ ਅਮ ਪ੍ਰਮਣ ਢੰਗ ਨਾਲ ਚੰਗੇ ਮਾਹੌਲ ਦੇ ਵਿੱਚ ਦੱਸਾਂਗੇ ਵੀ ਸਾਡੀਆਂ ਆ ਦੇਸ਼ ਦੇ ਕਿਸਾਨ ਮਜ਼ਦੂਰੀ ਦੀਆਂ ਸਮੱਸਿਆ ਮੰਨਣਾ ਨਹੀਂ ਮੰਨਣਾ ਉਹਨਾਂ ਦੀ ਮਰਜ਼ੀ ਹੈ ਉਹ ਦੇਖਣ ਉਹ ਕਿਹੜੇ ਬਾਕੀ ਜਿੱਥੇ ਬੰਦੀਆਂ ਤੁਹਾਡੇ ਨਾਲ ਕਿਉਂ ਨਹੀਂ ਆ ਰਹੀਆਂ ਸਾਰੀਆਂ ਜਿੱਥੇ ਤੁਸੀਂ ਦੱਸੋ ਤੁਹਾਨੂੰ ਕਿਹੜੀਆਂ ਦਾ ਪਤਾ ਵੀ ਕਿਹੜੀਆਂ ਨਹੀਂ ਆ ਰਹੀਆਂ ਮੇਰੀ 34 ਜਿੱਥੇ ਬੰਦੀਆਂ ਸੀ ਉਹ ਸਾਰੀਆਂ ਕਿਉਂ ਨਹੀਂ ਤੁਸੀਂ ਕਿਸੇ ਦਾ ਨਾਮ ਉਥੂ ਹੀ ਕਿਦਾਂ ਦਾਵਾ ਕਰ ਸਕਦੇ ਵੀ ਨਹੀਂ ਆ ਰਹੀਆਂ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆਂ ਵੀ ਸਾਰੀਆਂ ਜਿੱਥੇ ਬੰਦਿਆਂ ਨੂੰ ਦਿਲੀ ਨਾਲ ਲੈ ਕੇ ਜਾਣਾ ਠੀਕ ਹੈ ਜੀ ਗ੍ਰਾਂਥ ਸਾਹਿਬ ਜਾਣ ਕੇ ਹਾਂ ਗ੍ਰਾਂਥ ਸਾਹਿਬ ਵੀ ਜਾਣ ਕੇ ਦੇਖੋ ਜਾ ਰਿਆ ਨਾ ਸਾਡੀ ਗੱਲ ਹੋਈ ਆ ਕਿਸੇ ਨੇ ਜਾਣਾ ਨਹੀਂ ਜਾਣਾ ਉਹਦੀ ਮਰਜ਼ੀ ਹੈ ਗੱਲਬਾਤ ਸਾਡੀ ਸਾਰੇ ਨਾਲ ਮੈਂ ਤੁਹਾਨੂੰ ਦਾਵਾ ਕਰਦਾ ਤੁਸੀਂ ਇਹ ਸਵਾਲ 15 ਨੂੰ ਕਰਿਓ ਕੋਈ ਵੀ ਪੰਜਾਬ ਚ ਨਹੀਂ ਰਹੂਗਾ ਦਿੱਲੀ ਵਾਲੇ ਮੋਰਚੇ ਨੂੰ ਲੈ ਕੇ ਆਪਾਂ ਅੱਜ ਗੁਰੂ ਰਾਮਦਾਸ ਦੇ ਦਰ ਤੇ ਨਸਤਮਸਤਕ ਹੋਣਾ ਸੀ ਕੁਝ ਕਰਨਾ ਕਰਕੇ ਮੈਂ ਲੇਟ ਹੋ ਗਿਆ ਜਾਮ ਸੀਗਾ ਤੇ ਅਸੀਂ ਗੁਰੂ ਘਰ ਵਿੱਚ ਅੱਜ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਾਂਗੇ ਕਿ ਜਿਹੜਾ ਦਿੱਲੀ ਮੋਰਚਾ ਦੋਵਾ ਉਹਦੇ ਵਿੱਚ ਜਿਹੜੇ ਦੇਸ਼ ਦੇ ਕਿਸਾਨ ਮਜ਼ਦੂਰ ਆ ਉਹਨਾਂ ਨੂੰ ਖਤੇ ਮਿਲੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਪੂਰੀਆਂ ਹੋਣ ਇਸ ਕਰਕੇ ਅਸੀਂ ਅੱਜ ਦਰਬਾਰ ਸਾਹਿਬ ਨਤਮਸਤਕ ਹੋਣ ਚੱਲੇ ਆਂ। ਪੰनीर ਸਾਹਿਬ ਕੱਲ ਇੱਕ ਮੀਟਿੰਗ ਤੁਸੀਂ ਬੜੀ ਲੰਬੀ ਕੀਤੀ। ਕੀ ਕੋਈ ਗੱਲਬਾਤ ਚੱਲ ਰਹੀ ਆ ਕਿ ਉਸ ਦੇ ਜਿਵੇਂ ਹਰਿਆਣਾ ਚਾਹਤਾ ਜਿ ਇੰਟਰਨੈਟ ਵੀ ਸਸਪੈਂਡ ਕਰਦਾ ਕੀ ਕਹਿਣਾ ਚਾਹੋਗੇ? ਆ ਦੇਖੋ ਕੱਲ ਜਿਹੜੀ ਗੱਲਬਾਤ ਅੰਮ੍ਰਿਤਸਰ ਚ ਹੋਈ ਸੀਗੀ ਵੱਡੇ ਅਧਿਕਾਰੀਆਂ ਨਾਲ ਉਹਦੇ ਲੈ ਕੇ ਕੇਂਦਰ ਦੀ ਚਿੱਠੀ ਆ ਗਈ ਸਾਨੂੰ। ਵੀ ਕੇਂਦਰ ਦੇ ਜਿਹੜੇ ਤਿੰਨ ਮੰਤਰੀ ਆ ਉਹ 12 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਵਿਧ ਪੰਜਾਬ ਸਰਕਾਰ ਉਹ ਕਿਸਾਨਾਂ ਦਾ ਜਿਹੜਾ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਇਹਨਾਂ ਦਾ ਜਿਹੜਾ ਡੈਲੀਗੇਟ ਜਾਊਗਾ ਉੱਥੇ ਉਹਨਾਂ ਨਾਲ ਵਿਚਾਰ ਚਰਚਾ ਕਰਨਗੇ ਉਦੋਂ ਡੈਲੀਗੇਸ਼ਨ ਚ ਕੌਣ-ਕੌਣ ਹੋਊਗਾ ਤੇ ਦੇਖੋ ਡੈਲੀਗੇਸ਼ਨ ਚ ਤਕਰੀਬਨ ਮਿਰਲ ਦਾ 20 ਤੋਂ ਪਲੱਸ ਦਾ ਡੈਲੀਗੇਸ਼ਨ ਹੋਊਗਾ ਕੇਐਮਐਮ ਦੀਆਂ ਵੀ 12-13 13 ਹੋਣਗੀਆਂ ਤੇ ਐਸਕੇਐਮ ਨਾਨ ਪੋਲੀਟੀਕਲ ਦੀਆਂ ਪੂਰੀਆਂ ਦੇਸ਼ ਭਰ ਦੀਆਂ 13 ਜਿਹੜਾ ਉਹਨਾਂ ਦੇ ਇੱਕ ਇੱਕ ਨੁਮਾਇੰਦੇ ਜੂ ਸ਼ਾਮਲ ਹੋਣਗੇ ਕਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਨੇ ਜਿਵੇਂ ਪਿਛਲੀ ਵਾਰੀ ਪਹਿਲਾਂ ਚੱਲਿਆ ਸੀ ਕਈ ਆ ਕਹਿ ਰਹੇ ਕਿ ਅਸੀਂ ਨਾਲ ਆ ਕਈ ਕਹਿ ਰਹੇ ਨਹੀਂ ਨਾਲ ਕੀ ਕਰਨਾ ਚਾਹੀਓ ਦੇਖੋ ਅੰਦੋਲਨ ਅੱਗੇ ਨੂੰ ਵੱਡਾ ਵਾ ਤੁਸੀਂ ਦੇਖ ਰਹੇ ਹੋ ਅੰਦੋਲਨ ਦੀ ਅੰਦੋਲਨ ਦੀ ਤਿਆਰੀ ਵੱਡੀ ਆ ਠੀਕ ਆ ਜੀ ਪਰ ਸਰਕਾਰ ਦੀ ਤਿਆਰੀ ਵੱਡੇ ਵੱਧਦੇ ਆ ਕਿ ਕੀ ਕਹੋਗੇ ਕੋਈ ਰੌਲਾ ਨਹੀਂ ਦੇਖੋ ਸਵਾਲ ਤਾਂ ਇੱਕ ਬਣੇ ਸਰਕਾਰ ਸਾਡੇ ਨਾਲ ਵਾਰਤਾ ਕਰ ਰਹੀ ਆ ਔਰ ਅਸੀਂ ਦਿਲ ਖੁੱਲੇ ਰੱਖੇ ਵੀ ਤੁਸੀਂ ਗੱਲਬਾਤ ਕਰੋ ਅਸੀਂ ਨਹੀਂ ਨਾ ਕਰਦੇ ਹੈਗੇ ਦੇਸ਼ ਦੇ ਲੋਕਾਂ 'ਚ ਮੈਸੇਜ ਨਹੀਂ ਜਾਵੇ ਵੀ ਕਿਸਾਨ ਆ ਗੋ ਗੱਲ ਨਹੀਂ ਕਰਨਾ ਚਾਹੁੰਦੇ ਇਹਦਾ ਮਤਲਬ ਅਸੀਂ ਸ਼ਾਂਤਮਈ ਟੰਗਣਾ ਬਹਿ ਕੇ ਮਸਲੇ ਦਾ ਹੱਲ ਚਾੁੰਦੇ ਆ ਗੱਲਬਾਤ ਦੇ ਵਿੱਚ ਵੀ ਜੋ ਕੁਝ ਹਰਿਆਣਾ ਦੇ ਸੀਐਮ ਸਾਹਿਬ ਖੱਟੜ ਸਾਹਿਬ ਦਾ ਰਵੱਈਆ ਦੇਖ ਰਿਹਾ ਸੀ ਜਿੱਮੇ ਇੰਟਰਨੈਟ ਬੰਦ ਕੀਤਾ ਔਰ ਤੁਸੀਂ ਬੈਰੀਕੇਟਿੰਗ ਦਾ ਚਲ ਪੰਜਾਬ ਵਾਲਿਆਂ ਲਈ ਕੀਤੀ ਹੈ ਗੱਲ ਤਾਂ ਸਮਝ ਆ ਰਹੀ ਆ ਹਰਿਆਣਾ ਦੇ ਵਿੱਚ ਜਿਹੜਾ ਅਨਲਾਨੀ ਐਮਰਜੈਂਸੀ ਹੈ ਜਿਵੇਂ ਪੂਰੇ ਪੂਰੇ ਹਰਿਆਣੇ ਨੂੰ ਖੁੱਲੀ ਜੇਲ੍ਹ ਵਿੱਚ ਬਦਲਿਆ ਜਾ ਰਿਹਾ ਮੈਨੂੰ ਲੱਗਦਾ ਹੈ ਗੈਰ ਮਨੁੱਖੀ ਹਰਿਆਣੇ ਦੇ ਲੋਕਾਂ ਨੇ ਖट्टर ਸਾਹਿਬ ਨੂੰ ਚੁਣਿਆ ਸੀਗਾ ਹਰਿਆਣੇ ਦੀ ਤੇ ਮੈਨੂੰ ਲੱਗਦਾ ਹੈ ਹਰਿਆਣੇ ਦੇ ਲੋਕਾਂ ਨੂੰ ਧਰਨਾ ਮਜਾਰਾ ਕਰਨਾ ਮੋਰਚੇ ਵਿੱਚ ਜਾਣਾ ਉਹਨਾਂ ਦਾ ਜਨਮ ਸਿਰ ਦਾ ਅਧਿਕਾਰ ਹੈ ਉਹ ਖੋਹਣਾ ਨਹੀਂ ਚਾਹੀਦਾ ਹਰਿਆਣੇ ਦੇ ਕਿਸਾਨਾਂ ਨਾਲ ਸਾਰਿਆਂ ਨਾਲ ਰابطਾ ਹੈਗਾ ਜੀ ਉਹ ਦੇ ਸਾਬਾ ਜੀ ਅਰਦਾਸ ਕਰਨ ਲੈ ਆਏ ਦਿੱਲੀ ਕੁਛ ਦੀ ਅਰਦਾਸ ਕਰਨ ਲੈ ਆਏ ਜੀ ਹਾਂ ਦਿੱਲੀ ਕੁਛ ਤੋਂ ਪਹਿਲੋ ਦਿੱਲੀ ਮੋਰਚੇ ਨੂੰ ਸਤਿਗੁਰੂ ਰਾਮਦਾਸ ਜਿੱਤ ਦਵੇ ਉਹਦੇ ਵਾਸਤੇ ਗੁਰੂ ਘਰ ਨਤਮਸਤਕ ਜਦੋਂ ਵੀ ਕੋਈ ਕੰਮ ਕੱਢਾ ਕਰੀਦਾ ਤੇ ਗੁਰੂ ਘਰੋਂ ਜਿਹੜਾ ਅਰਦਾਸ ਕਰਕੇ ਸ਼ੁਭ ਗੁਰੂ ਸਾਹਿਬ ਦੇ ਆਸ਼ੀਰਵਾਦ ਲੈ ਕੇ ਤੁਰੇਦਾ ਉਹਦੇ ਵਾਸਤੇ ਅੱਜ ਆਏ ਆਂ ਨਹੀਂ ਦੇਖੋ ਆਜ ਤਾਂ ਸੀ ਸਾਰੇ ਇਕੱਠੇ ਹੋ ਰਹੇ ਹੈਗੇ ਆ ਹਾਂ ਜੀ ਤੇ ਕੱਲ 12 ਨੂੰ ਵੀ ਨੇੜੇ ਇਕੱਠਾ ਹੋਇਆ ਜਾਊਗਾ ਸ਼ਾਇਦ ਫਤਿਹਗੜ ਸਾਹਿਬ ਸੇ ਇਕੱਠੇ ਹੋ ਜੀ ਕੂਚ 13 ਦਾ ਹੀ ਆ ਉਹ ਉਹ ਤਾਂ ਜਿਹੜੀ 12 ਦੀ ਮੀਟਿੰਗ ਹੈ ਨਾ ਉਹਦੀ ਸ਼ਾਮ ਚ ਕੀ ਨਿਕਲ ਕੇ ਆਉਂਦਾ ਕੀ ਹੁੰਦਾ ਉਸ ਤੋਂ ਬਾਅਦ ਫੈਸਲਾ ਮਿਲਣਾ ਕਿ ਕਿੱਥੇ ਤਿਆਰੀ ਕੀਤੀ ਜਾਣੀ ਜਾਈਏ ਅੰਬਰਸਤ ਤੋਂ ਦੇਖੋ ਦੇਖੋ ਅੱਜ ਅੱਜ ਦਾਵਾ ਕਰਨਾ ਮੀਟਿੰਗ ਤੋਂ ਬਾਅਦ ਵੀ ਮੀਟਿੰਗਾਂ ਮੰਨੀਆਂ ਜਾਣੀਆਂ ਕਿ ਨਹੀਂ ਮੰਨੀਆਂ ਜਾਣੀਆਂ ਇਹ ਵਾਜਬ ਨਹੀਂ ਹੈਗਾ ਇਹ ਮੀਟਿੰਗ ਤੋਂ ਬਾਅਦ ਪਹਿਲੀ ਵਾਰੀ ਮੋਰਚਾ ਕਦਮ ਕਰਕੇ ਆਏ ਸੀ ਐਮਐਸਪੀ ਦੀ ਮਾਰ ਅੜੀ ਕਿਤੇ ਗੱਲ ਕਿਤੇ ਅੜੀ ਹੈ ਜੀ ਦੇਖੋ ਮੰਗ ਤੋਂ ਦੇਖੋ ਡਬਲਯੂਟੀਓ ਨਾਲ ਟਕਰaundੀਆਂ ਮੰਗਾ ਨੇ ਐਮਐਸਪੀ ਖਰੀਦੀ ਗਰੰਟੀ ਦਾ ਕਾਨੂੰਨ ਇਹ ਬਹੁਤ ਸੌਖਾ ਸਖਾਲਾ ਇਹਦੇ ਵਾਸਤੇ ਕਿਸੇ ਕਮੇਟੀ ਦੀ ਲੋੜ ਨਹੀਂ ਹੈਗੀ ਐਮ ਐਸ ਪੀ ਪਹਿਲੋ ਤੈਅ ਕਰਦੀ ਹੈ ਸਰਕਾਰ 23 ਫਸਲਾਂ ਤੇ 1000 ਬਣਾ ਕੇ ਭਾਵੇਂ ਉਹ ਧਾਰ ਸਾਨੂੰ ਪਸੰਦ ਨਹੀਂ ਉਹ ਉਹਦਾ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾ ਸਕਦਾ ਵਾ ਉਦੋਂ ਅੱਗੇ ਡਾਕਟਰ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ ਇਹ ਤੋਂ ਗਾ ਹੈਗਾ ਵੀ ਗੰਨਾ ਗੰਨੇ ਦਾ ਸੀ 2 100% ਜੋੜ ਕੇ ਦਾ ਭਾਅ ਤੈਅ ਕੀਤਾ ਜਾਵੇ ਕਿਸਾਨ ਤੇ ਖੇਤ ਮਜ਼ਦੂਰ ਨੂੰ ਕਰਜ਼ਾ ਮੁਕਤ ਕੀਤਾ ਜਾਵੇ ਲਖੀਮਪੁਰ ਖਰੀਦੇ ਵਿੱਚ ਜਿਹੜੇ ਅਜੀਤ ਮਿਸ਼ਰਾ ਟੈਣੀ ਜੀ ਉਹਨਾਂ ਨੂੰ ਮੰਤਰੀ ਮੰਡਲ ਚੋਂ ਕੱਢਿਆ ਜਾਣਾ ਰਹਿਤਾ ਮਹੀਨਾ ਗਿਆ ਜੇ ਕਿਸਾਨਾਂ ਦਾ ਦਿਲ ਠੰਡਾ ਕਰਨਾ ਉਹਨਾਂ ਨੂੰ ਬਾਹਰ ਕੱਢ ਦਿਓ ਤੇ ਲਖੀਮਪੁਰ ਖਰੀਦੇ ਜਿਹੜੇ 13 ਇੰਜਰਡ ਆ ਉਹਨਾਂ ਦਾ ਮੁਆਵਜ਼ਾ ਇਹ ਤੋਂ ਗਾਂ ਜਿਹੜਾ ਸਾਰੇ ਕੇਸ ਪਾਏ ਹੋਏ ਆ ਦਿੱਲੀ ਸਮੇਤ ਜਿੰਨੇ ਕੇਸ ਆ ਉਹ ਵਾਪਸੀ ਦਾ ਸਵਾਲ ਹੈ ਬਿਜਲੀ ਸੋਧ ਬਿੱਲ ਜਿਹੜਾ ਨਿੱਜੀ ਕਰਨ ਦਾ ਹਿੱਸਾ ਉਹਨੂੰ ਵਾਪਸ ਲਿਆ ਜਾਣਾ ਜਾਂ ਪੋਲੂਸ਼ਨ ਐਕਟ ਦੇ ਵਿੱਚੋਂ ਜਿਹੜਾ ਵਾ ਖੇਤੀ ਨੂੰ ਬਾਹਰ ਕੱਢਣਾ ਚਾਹੀਦਾ ਕਿਸਾਨਾਂ ਨੂੰ ਜਿਹੜੀ ਫਸਲੀ ਬੀਮਾ ਯੋਜਨਾ ਉਹ ਆਪਣੇ ਪੱਧਰ ਤੇ ਸਰਕਾਰ ਜੋੜੇ ਆਰਕੀ ਮਜ਼ਦੂਰਾਂ ਵਾਸਤੇ ਅਸੀਂ ਨਿਰਿਗਾ ਦੀ ਵੀ ਗੱਲ ਕੀਤੀ ਆ ਇਹਨੂੰ 200 ਦੇ ਵਿੱਚ ਐਮਐਸਪੀ ਨੂੰ ਲੈ ਕੇ ਕੁਝ ਜਿੱਥੇ ਚੰਡੀਗੜ੍ਹ ਨੂੰ ਪੁੱਛ ਰਹੀਆਂ ਐਮਐਸਪੀ ਨੂੰ ਲੈ ਕੇ ਐਮਐਸਪੀ ਦੇ ਚੰਡੀਗੜ੍ਹ ਹੀ ਹੱਲ ਹੋਣਾ ਤਾਂ ਫਿਰ ਦਿੱਲੀ ਜਾਣ ਦੀ ਕੀ ਲੋੜ ਆ ਜੀ ਤੁਹਾਨੂੰ ਜੀ ਦੇਖੋ ਵਾਰ ਤੱਕ ਕਿਤੇ ਵੀ ਹੋ ਸਕਦੀ ਆ ਦਿੱਲੀ ਦਾ ਅੰਦੋਲਨ ਆ ਉਹ ਦਿੱਲੀ ਚੱਲੂਗਾ ਸਾਡੀ ਮੰਗ ਮੁਤਾਬਕ ਹੀ ਉਹ ਚੰਡੀਗੜ੍ਹ ਆਏ ਨੇ ਪਹਿਲੇ ਕਦੀ ਵਿੱਚ ਇਤਿਹਾਨ ਐ ਜਿੱਨੀ ਹੋਇਆ ਫਿਰ ਦਿੱਲੀ ਚੱਲ ਕੇ ਚੰਡੀਗੜ੍ਹ ਜਾਂ ਪੰਜਾਬ ਆਈ ਹੋਵੇ ਇਤਿਹਾਸਕ ਮੌਕਾ ਵਾ ਦੇ ਹਿਸਾਬ ਦੀਆਂ ਤਿਆਰੀਆਂ ਜੇ ਕੋਈ ਟਕਰਾਅ ਹੋਇਆ ਕੌਣ ਜ਼ਿੰਮੇਵਾਰ ਹੈ ਸਰਕਾਰ ਸਰਕਾਰ ਅਸੀਂ 1 ਮਹੀਨਾ ਪਹਿਲੋ ਦੇਖੋ ਅਲਟੀਮੇਟਮ ਦਿੱਤਾ 9 ਦਸੰਬਰ 2021 ਦੀ ਚਿੱਠੀ ਆਈ ਹੋਈ ਹੈ ਮੋਦੀ ਸਾਹਿਬ ਦੀ 2 ਸਾਲ ਹੋ ਗਿਆ ਮਸਲੇ ਦਾ ਹੱਲ ਨਹੀਂ ਕੀਤਾ ਇੱਕ ਉਹਨਾਂ ਮੰਗਾ ਮੰਗਾ ਨਹੀਂ ਕਮਿਟਮੈਂਟਸ ਜਿਹਨੂੰ ਕਹਿੰਦੇ ਆ ਜਿਹੜੇ ਉਹਨਾਂ ਨੇ ਭਰੋਸੇ ਦਿੱਤੇ ਆ ਉਹ ਜ਼ਿੰਮੇਵਾਰ ਨਹੀਂ ਵੀ ਸਾਨੂੰ ਮਜਬੂਰ ਹੋ ਕੇ ਦਿੱਲੀ ਜਾਣਾ ਪੈ ਰਿਹਾ ਦੋਵਾਂ ਸਾਲਾਂ 'ਚ ਸਾਡੇ ਮਸਲੇ ਹੱਲ ਕਰ ਦਿੰਦੇ ਤਾਂ ਅਸੀਂ ਕਹਿੰਦੇ ਮੋਦੀ ਸਾਹਿਬ ਠੀਕ ਨੇ ਮੰਦੇ ਜੀ ਅੱਜ ਦੇ ਅਰੰਭ ਦੀ ਤਿਆਰੀ ਅੰਮ੍ਰਿਤਸਰ ਤੋਂ ਕੀਤੀ ਜਾਏਗੀ ਫਤਿਹਗੜ ਤੋਂ ਦੇਖੋ ਫਤਿਹਗੜ ਆਪਾਂ ਇੱਥੋਂ ਅੰਮ੍ਰਿਤਸਰ ਦੇ ਵਿੱਚ ਅੱਜ ਤੱਕ ਇਕੱਠੇ ਹੋਣਾ ਗਾਹਾਂ ਜਾ ਕੇ ਫਤਿਹਗੜ ਸਾਹਿਬ ਇਕੱਠੇ ਹੋਵਾਂਗੇ ਜਿਹੜਾ 13 ਨੂੰ 12 ਵਾਲੀ ਮੀਟਿੰਗ ਆ ਉਹਦੀ ਸ਼ਾਮ ਤੋਂ ਬਾਅਦ ਸਾਰੀ ਪਿਕਚਰ ਤੁਹਾਡੇ ਸਾਹਮਣੇ ਜੋ ਕੁਝ ਵੀ ਹੋਊਗਾ ਜੇ ਸਰਕਾਰ ਕੋ ਐਮਐਸਬੀ ਖਰੀਦ ਦੀ ਗਰੰਟੀ ਤੇ ਨੋਟੀਫਿਕੇਸ਼ਨ ਕਰਦੀ ਆ ਡਾਕਟਰ ਸੁਮਿੰਨਾਥ ਨੇ ਕਮਿਸ਼ਨ ਦੀ ਮੰਗ ਤੇ ਨੋਟੀਫਿਕੇਸ਼ਨ ਕਰਦੀ ਆ ਉਹ ਕਰਜ਼ੇ ਤੇ ਨੋਟੀਫਾਈ ਕਰਦੀ ਆ ਫਿਰ ਜੜੀਆਂ ਦੇਸ਼ ਦੀਆਂ ਜਥੇਬੰਦੀਆਂ ਨੂੰ ਮਿਲ ਕੇ ਵਿਚਾਰ ਰਹਾਂਗੇ ਇਹ ਪ੍ਰਧਾਨ ਜੀ ਉਹ ਪ੍ਰਧਾਨ ਸਾਹਿਬ ਜੋ ਉੱਥੇ ਹਾਲਾਤ ਬਣੇ ਨੇ ਇਸ ਵੇਲੇ ਇੱਕ ਤਰ੍ਹਾਂ ਦੇ ਜੰਗੀ ਪੱਦਰ ਦੇ ਉਹਨਾਂ ਨੇ ਹਾਲਾਤ ਬਣਾਏ ਆ ਉਹਦੇ ਵਿੱਚ ਕਗਰ ਕੋਈ ਨੌਜਵਾਨ ਹੁੰਦਾ ਜਾਂ ਕੁਝ ਵੀ ਨੁਕਸਾਨ ਹੁੰਦਾ ਕਿਉਂਕਿ ਲੜਨਾਂ ਤੁਸੀਂ ਜਾ ਰਹੇ ਜੇ ਦੇਖੋ ਅਸੀਂ ਲੜਨੇ ਜਾ ਰਹੇ ਇਸ ਦੁਸ਼ਸ਼ ਵਿੱਚ ਜਮਹੂਰੀਅਤ ਆ ਜੀ ਕਿਸਾਨ ਨੂੰ ਖੇਤ ਮਜ਼ਦੂਰ ਨੂੰ ਜਿਹੜਾ ਦੇਸ਼ ਦਾ 60% ਹਿੱਸਾ ਇਹ ਦੇਸ਼ ਕਿਸਾਨਾਂ ਮਜ਼ਦੂਰਾਂ ਨਾਲ ਚੱਲਦਾ ਉਹਨਾਂ ਨੂੰ ਆਪਣਾ ਧਰਨਾ ਮਜਾਰਾ ਕਰਨ ਦਾ ਹੱਕ ਹੈਗਾ ਦਸ ਜੀ ਕਿ ਹਾਲਾਂਕਿ ਇਹ ਕਹਿੰਦੇ ਸਰਕਾਰ ਦੇ ਵੱਲੋਂ ਚਿੱਠੀ ਆਈ ਹੈ 12 ਤਰੀਕ ਨੂੰ ਤਿੰਨ ਕੇਂਦਰੀ ਮੰਤਰੀ ਚੰਡੀਗੜ੍ਹ ਦੇ ਵਿੱਚ ਆਉਣਗੇ ਕਿਸਾਨਾਂ ਦੇ ਨਾਲ ਮੀਟਿੰਗ ਵੀ ਕਰਨਗੇ ਫਿਲਹਾਲ ਦੇਖਣਾ ਹੋਵੇਗਾ ਕਿ ਕਿਸਾਨਾਂ ਦੇ ਨਾਲ ਇਸ ਮੀਟਿੰਗ ਦੇ ਵਿੱਚ ਇਸ ਗੱਲ ਨੂੰ ਲੈ ਕੇ ਸਹਿਮਤੀ ਬਣਦੀ ਹੈ ਜਾਂ ਫਿਰ ਕਿਸਾਨ ਦਿੱਲੀ ਦੇ ਵਿੱਚ ਜਾ ਕੇ ਆਪਣੀਆਂ ਮੰਗਾਂ ਮੰਗਵਣਗੇ ਇਹ ਵੀ ਦੱਸਿਆ ਕਿ ਪੰਜਾਬ ਹਰਿਆਣਾ ਬਾਰਡਰ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ ਹੈ ਉੱਥੇ ਕਿਲ ਸਰੀਏ ਲਗਾ ਦਿੱਤੇ ਗਏ ਨਹੀਂ ਤੇ ਇਸ ਦੇ ਨਾਲ ਹੀ ਕੰਕਰੀਟ ਦੀਆਂ ਕੰਦਾ ਬਣਾ ਦਿੱਤੀਆਂ ਗਈਆਂ ਨੇ ਦੱਸਦੀ ਕਿ ਸਰਕਾਰ ਦੇ ਵੱਲੋਂ ਪੂਰੇ ਸਖ਼ਤ ਪ੍ਰਬੰਧ ਕੀਤੇ ਗਏ ਨੇ ਸੰਜੋਕਸਤਾਨਾ ਨੂੰ ਦਿੱਲੀ ਨਾ ਪਹੁੰਚਣ ਦਿੱਤਾ ਜਾਵੇ ਪਰ ਉੱਥੇ ਹੀ ਕਿਸਾਨ ਵੀ ਆਪਣੀ ਜਿੱਦ ਤੇ ਅੜੇ ਹੋਏ ਨੇ ਉਹਨਾਂ ਕਹੇ ਕਿ ਜਿੰਨਾ ਸਮਾਂ ਮੰਗਾ ਨਹੀਂ ਮੰਨਿਆ ਜਾਂਦੀਆਂ ਉਹ ਦਿੱਲੀ ਕੂਚ ਬੜਾ ਫੈਸਲਾ ਵਾਪਸ ਨਹੀਂ ਲੈਣਗੇ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਸੰਸਾ ਬਿਲਕੁਲ ਚੈਨਲ